ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਮੈਂ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਤੇ ਅੱਜ ਕਹਿੰਦਾ ਅਸੀਂ ਇੱਕ ਮਿੱਲ ਆ ਜਗਰਾਉਂ ਦੇ ਨੇੜੇ ਕੱਪੜਿਆਂ ਵਾਲੀ, ਅਸੀਂ ਉੱਥੇ ਜਾਂਦੇ ਕੱਪੜੇ ਦੇਖਣ। ਸਾਡੇ ਹੈਗਾ ਵਿਆਹ ਫਰਵਰੀ ਦੇ ਵਿੱਚ। ਮੈਂ ਕਿਹਾ ਅਸੀਂ ਦੇਖਭਾਲ ਕਰਕੇ ਆਉਂਦੇ ਹਾਂ, ਫਿਰ ਤੁਹਾਨੂੰ ਅਸੀਂ ਅਜੀਤ ਮਿੱਲ ਆ ਨੇੜੇ ਆ ਇੱਥੇ ਆਪਣੇ ਜਗਰਾਉਂ ਦੇ ਨੇੜੇ ਹੀ ਆ, ਫਿਰ ਤੁਹਾਨੂੰ ਅਸੀਂ ਉਹ ਦਿਖਾਉਂਦੇ ਹਾਂ ਜਾ ਕੇ, ਤੇ ਫਿਰ ਮਿਲਦੇ ਹਾਂ ਤੁਹਾਨੂੰ, ਦਿਖਾਉਂਦੇ ਹਾਂ। ਹਾਂਜੀ, ਆਹ ਗੱਦੇ ਆ, ਇੱਥੇ ਤਾਂ ਸਾਰਾ ਸਮਾਨ ਹੈ ਇਹਨਾਂ ਦੇ, ਪੂਰਾ ਸਮਾਨ ਹੈ ਇਹਨਾਂ ਦੇ ਗੱਦੇ ਗੁੱਦੇ ਵੀ ਨਾ। ਮੈਂ ਕਿਹਾ ਮੇਰੇ ਕੱਪੜੇ ਸਾਰੇ ਪਸੰਦ ਕਰ ਲਏ। ਹੂੰ। ਰੰਗ ਵੀ ਸਾਰੇ ਮਿਲ ਗਏ। ਰੰਗ ਵੀ ਸੋਹਣੇ ਹੈ ਨਾ। ਇੱਕ ਰੰਗ ਵੀ। ਇਹਨਾਂ ਨੂੰ ਖੋਲ ਕੇ ਦੇਖਿਆ ਜਾਵੇ ਹਨਾ। ਆ ਜਾਓ ਗਾਂ ਦੇਖਿਓ ਜੀ। ਕਿੰਨੇ ਕੁ ਦਿਨ ਚ ਆਪਣੇ ਆ ਜਾ ਇੱਧਰ ਨੂੰ, ਇੱਧਰ ਕਰ। ਹਾਂ, ਆਪਾਂ ਤਾਂ ਲੈਣੇ ਵਿਆਹ ਸ਼ਾਦੀ ਨੂੰ ਕੱਪੜੇ, ਕਿਉਂਕਿ ਵਿਆਹ ਵਾ ਆਪਣੇ ਫਿਰ ਫਰਵਰੀ ਦੇ ਵਿੱਚ ਬੱਚੇ ਆਉਣਗੇ, ਉਹਨਾਂ ਦਾ ਵਿਆਹ ਕਰਾਂਗੇ। ਇੱਧਰ ਇੱਧਰ ਇੱਧਰ। ਇਸ ਉੱਪਰ ਮਤਲਬ ਕਿ ਲਿਖਾਇਓ ਕੀ ਰੇਟ ਆ?
ਪੰਜਾ ਸੌ ਕੁਛ ਨਹੀਂ।
ਆਫਰ ਕਰਕੇ ਕਿੰਨੇ ਕੁ ਦਾ ਆ ਜੂਗਾ?
ਕੋਈ ਵੀ ਨਹੀਂ।
ਕਮੀਜ਼ ਉੱਚਾ ਨਹੀਂ ਰਹਿ ਜੂਗਾ ਇਸ ਵਕਤ? ਬਾਬਾ ਜੀ ਉਧਰ ਮਿਲ ਜਾਣਗੀਆਂ। ਆ ਕਿੰਨੇ ਆ ਆ ਦਿਖਾਓ ਪਹਿਲਾਂ ਨੰਦਾ ਵਾਲਾ ਸੂਟ ਦੇਖੀਏ।
ਨੰਦਾ ਵਾਲਾ ਸੂਟ ਆਪਾਂ ਲੈ ਕੇ ਦੇਣਾ ਭੈਣੇ? ਨੰਦਾ ਵਾਲਾ ਸੂਟ ਆਪਾਂ ਲੈ ਕੇ ਦੇਣਾ ਵਾ? ਦੱਸ ਵੀ ਤੇ ਤੂੰ ਲੈ ਲਈ ਸਮਾਨ ਹੀ ਵਿਆਹ ਨੂੰ। ਜੇ ਆਪਣਾ ਬਹੂ ਦੇ ਉਹਨੂੰ ਨਹੀਂ ਸੂਟ ਦਾ ਫਰਜ਼। ਆਹ ਤੇਰੇ ਵਧੀਆ ਲੱਗੂਗਾ। ਕਿੰਨਾ ਸੋਹਣਾ ਹਨਾ? ਕਿੰਨੇ ਦਾ ਕਹਿੰਦੇ? ਪੈਂਤੀ ਸੌ।
ਪੈਂਤੀ ਸੌ ਦਾ ਪੰਜ।
ਪੈਂਤੀ ਸੌ ਤਾਂ ਠੀਕ ਆ ਫਿਰ।
ਇਦਾਂ ਨਹੀਂ, ਪੰਜ ਹਜ਼ਾਰ ਦਾ ਪੈਂਤੀ ਸੌ ਦਾ।
ਇਹ ਕਲਰ ਹੋਰ ਵੀ ਹੋਣਗੇ ਨਾ? ਕਲਰ ਹੋਰ ਵੀ।
ਆਹ ਕਲਰ ਕਿੰਨਾ ਪਿਆਰਾ ਹੈ, ਇਹ ਦਿਖਾ ਲਿਆ।
ਇਹਦੇ ਚ ਕਲਰ ਵੀ ਹੋਰ ਹੋਣਗੇ।
ਮੈਂ ਹੁਣੇ ਆਈ, ਚੈੱਕ ਕਰ ਲਓ। ਮੈਂ ਡਬਲ ਪੀਸ ਹੈ, ਸਿੰਗਲ ਨਹੀਂ ਕਰ।
ਦੇਖ ਕੇ।
ਡਬਲ ਬੈੱਡ ਦਾ ਗੱਦਿਆਂ ਦਾ ਕਵਰ ਹੈ।
ਠੀਕ ਹੈ।
ਗਿਫਟ ਵਾਲੇ।
ਕਿੰਨੇ ਦਾ?
ਪਤਾ ਨਹੀਂ, ਚੈੱਕ ਕਰ ਲਾ ਮੈਂ। ਥੋੜਾ ਥੋੜਾ ਹੁਣੇ ਆਈ ਹੈ, ਚੈੱਕ ਕਰ। ਆ ਜੁੜੇ ਲੈ।
ਆ ਕੇ ਕੇ ਜਾ ਕੇ ਜਾ।